ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਜਾਣਾਂਗੇ ਫਸਟ ਵਰਲਡ ਵਾਰ ਬਾਰੇ। ਹਾਂਜੀ, ਦੁਨੀਆ ਦਾ ਪਹਿਲਾ ਵਿਸ਼ਵ ਯੁੱਧ ਬਾਰੇ। ਫਸਟ ਵਰਲਡ ਵਾਰ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਅਠਾਰਾਂ ਵਿਚਕਾਰ ਹੋਇਆ। ਪਹਿਲਾ ਵਿਸ਼ਵ ਯੁੱਧ ਕਦੋਂ ਹੋਇਆ, ਕਿਉਂ ਹੋਇਆ, ਕਿਸ ਵਿਚਕਾਰ ਹੋਇਆ, ਕਿਸ ਨੂੰ ਫਾਇਦਾ ਹੋਇਆ, ਕਿਸ ਨੂੰ ਨੁਕਸਾਨ ਹੋਇਆ, ਇਹਦੀ ਪੂਰੀ ਕਹਾਣੀ ਜਾਣਦੇ ਹਾਂ। ਉਹ ਜੰਗ ਦੀ ਜਿਸ ਨੇ ਦੁਨੀਆ ਦੀ ਤਸਵੀਰ ਨੂੰ ਬਦਲ ਕੇ ਰੱਖ ਦਿੱਤਾ। ਇੱਕ ਐਸੀ ਜੰਗ ਜਿਸ ਸਾਮਰਾਜ ਖਤਮ ਕਰ ਦਿੱਤੇ, ਨਵੇਂ ਦੇਸ਼ ਬਣਾਏ ਅਤੇ ਅਗਲੀ ਹੋਰ ਭਿਆਨਕ ਜੰਗ ਯਾਨੀ ਕਿ ਸੈਕਿੰਡ ਵਰਲਡ ਵਾਰ ਦੀ ਨੀਂਹ ਰੱਖ ਦਿੱਤੀ। ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਫਸਟ ਵਰਲਡ ਵਾਰ ਕਦੋਂ ਹੋਇਆ, ਇਹ ਯੁੱਧ ਕਿਉਂ ਹੋਇਆ, ਕਿੰਨੇ ਦੇਸ਼ ਸ਼ਾਮਲ ਹੋਏ ਇਸ ਯੁੱਧ ਵਿੱਚ, ਕਿਹੜੇ-ਕਿਹੜੇ ਪੱਖਾਂ ਵਿੱਚ ਲੜਾਈ ਹੋਈ, ਕਿਸ ਕਿਸ ਨੂੰ ਫਾਇਦਾ ਹੋਇਆ, ਕਿਸ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ ਅਤੇ ਆਖਿਰਕਾਰ ਦੁਨੀਆ ਨੇ ਕੀ ਸਿੱਖਿਆ। ਵੀਡੀਓ ਵਿੱਚ ਦੇਖਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਫਸਟ ਵਰਲਡ ਵਾਰ ਕਦੋਂ ਹੋਇਆ। ਫਸਟ ਵਰਲਡ ਵਾਰ ਹੋਇਆ ਸੀ ਅਠਾਈ ਜੁਲਾਈ ਉੱਨੀ ਸੌ ਚੌਦਾਂ ਤੋਂ ਗਿਆਰਾਂ ਨਵੰਬਰ ਉੱਨੀ ਸੌ ਅਠਾਰਾਂ ਤੱਕ ਚੱਲਿਆ। ਕੁੱਲ ਸਮਾਂ ਸੀਗਾ ਚਾਰ ਸਾਲ ਤਿੰਨ ਮਹੀਨੇ। ਇਸ ਸਮੇਂ ਦੌਰਾਨ ਪੂਰੀ ਦੁਨੀਆ ਅੱਗ ਵਿੱਚ ਸੜਦੀ ਰਹੀ। ਅੱਗੇ ਆਪਾਂ ਜਾਣਦੇ ਹਾਂ ਫਸਟ ਵਰਲਡ ਵਾਰ ਕਿੰਨਾ ਕਿੰਨਾ ਦੇਸ਼ਾਂ ਵਿਚਕਾਰ ਹੋਇਆ। ਇਹ ਜੰਗ ਮੁੱਖ ਤੌਰ ਤੇ ਦੋ ਵੱਡੇ ਗੱਠਜੋੜਾਂ ਵਿਚਕਾਰ ਹੋਇਆ। ਇੱਕ ਪਾਸੇ ਅਲਾਈਡ ਪਾਵਰ ਬ੍ਰਿਟੇਨ, ਫਰਾਂਸ, ਰੂਸ, ਬਾਅਦ ਵਿੱਚ ਅਮਰੀਕਾ ਤੇ ਇਟਲੀ ਵੀ ਇਸ ਵਿੱਚ ਸ਼ਾਮਲ ਹੋਏ ਅਤੇ ਕੁਝ ਹੋਰ ਛੋਟੇ ਦੇਸ਼ ਸਹਿਯੋਗੀ ਵੀ ਸਨ। ਦੂਜੇ ਪਾਸੇ ਸੀ ਸੈਂਟਰਲ ਪਾਵਰ, ਜਿਸ ਵਿੱਚ ਜਰਮਨੀ, ਆਸਟਰੀਆ ਹੰਗਰੀ, ਓਟੋਮਨ ਅੰਪਾਇਰ ਜੋ ਅੱਜ ਕੱਲ੍ਹ ਆਪਾਂ ਤੁਰਕੀ ਕਹਿ ਦਿੰਦੇ ਹਾਂ, ਬਲਗੇਰੀਆ, ਇਹ ਦੇਸ਼ ਹਨ ਉਸ ਵਿੱਚ। ਹਾਂਜੀ, ਨੈਕਸਟ ਆਪਾਂ ਦੇਖਦੇ ਹਾਂਗੇ ਫਸਟ ਵਰਲਡ ਵਾਰ ਕਿਉਂ ਹੋਇਆ, ਇਹਦਾ ਕਾਰਨ ਕੀ ਸੀ ਕਿ ਫਸਟ ਵਰਲਡ ਵਾਰ ਤੱਕ ਲੋਕ ਪਹੁੰਚੇ। ਹਾਂਜੀ, ਇਹ ਜੰਗ ਇੱਕ ਕਾਰਨ ਨਾਲ ਨਹੀਂ ਸੀ ਹੋਇਆ, ਸਗੋਂ ਕਈ ਕਾਰਨਾਂ ਦੇ ਜੋੜ ਨਾਲ ਹੋਈ ਸੀ। ਸਾਮਰਾਜਵਾਦ ਦੀ ਨੀਤੀ। ਯੂਰਪ ਦੇ ਤਾਕਤਵਰ ਦੇਸ਼ ਅਫਰੀਕਾ, ਏਸ਼ੀਆ ਤੇ ਮੱਧ ਪੂਰਬ ਵਿੱਚ ਕਬਜ਼ਾ ਕਰਨਾ ਚਾਹੁੰਦੇ ਸਨ। ਇਹ ਜਿਹੜੇ ਵੱਡੇ ਵੱਡੇ ਦੇਸ਼ ਸੀ, ਉਹਨਾਂ ਨੂੰ ਸੀ ਵੀ ਅਸੀਂ ਜਿਹੜੇ ਛੋਟੇ ਛੋਟੇ ਦੇਸ਼ ਆ ਉੱਥੇ ਕਲੋਨੀਆਂ ਬਣਾ ਲਈਏ ਤੇ ਉਹਦੇ ਉੱਪਰ ਕਬਜ਼ਾ ਕਰ ਲਈਏ। ਜਿੰਨਾ ਵੱਧ ਇਲਾਕਾ ਉਨਾ ਵੱਧ ਤਾਕਤ। ਹਾਂਜੀ, ਇਸ ਦਾ ਨੈਕਸਟ ਕਾਰਨ ਸੀ ਰਾਸ਼ਟਰਵਾਦ। ਹਾਂਜੀ, ਹਰੇਕ ਦੇਸ਼ ਆਪਣੇ ਦੇਸ਼ ਨੂੰ ਸਭ ਤੋਂ ਵੱਧ ਸਮਰਪਿਤ ਸੀਗਾ, ਸਭ ਤੋਂ ਵੱਧ ਤਾਕਤਵਰ ਦੇਖਣਾ ਚਾਹੁੰਦਾ ਸੀ ਤੇ ਸਾਬਤ ਕਰਨਾ ਚਾਹੁੰਦਾ ਸੀ ਕਿ ਅਸੀਂ ਦੇਸ਼ ਲਈ ਕੁਝ ਕਰ ਸਕਦੇ ਹਾਂ। ਖਾਸ ਕਰਕੇ ਸਰਬੀਆ, ਬਾਲਕਨ ਇਲਾਕਾ, ਇੱਥੇ ਜਿਹੜੀ ਨਫ਼ਰਤ ਬਹੁਤ ਵੱਧ ਚੁੱਕੀ ਸੀਗੀ। ਨੈਕਸਟ ਕਾਰਨ ਸੀਗਾ ਸੈਨਾ ਦੀ ਦੌੜ। ਸਾਰੇ ਦੇਸ਼ ਵੱਡੀਆਂ ਫੌਜਾਂ ਤੇ ਨਵੇਂ ਹਥਿਆਰ, ਜਹਾਜ਼, ਤੋਪਾਂ, ਗੰਨਾਂ ਬਣਾ ਰਹੇ ਸਨ। ਜੰਗ ਲਈ ਤਿਆਰੀ ਤਾਂ ਪਹਿਲਾਂ ਤੋਂ ਹੀ ਚੱਲ ਰਹੀ ਸੀ। ਗੱਠਜੋੜ ਪ੍ਰਣਾਲੀਆਂ ਵੀ ਸਨ, ਜਿਵੇਂ ਇੱਕ ਪਾਸੇ ਅਲਾਈਡ ਪਾਵਰ। ਨੈਕਸਟ ਸੀਗਾ ਜੀ ਗੱਠਜੋੜ ਪ੍ਰਣਾਲੀ। ਇੱਕ ਦੇਸ਼ ਤੇ ਹਮਲਾ ਹੁੰਦਾ, ਸਾਰੇ ਜਿਹੜੇ ਸਾਥੀ ਦੇਸ਼ ਸੀ ਆਪਣੇ ਆਪ। ਸਭ ਤੋਂ ਜਿਹੜਾ ਮੁੱਖ ਕਾਰਨ ਸੀ ਇਸ ਜੰਗ ਦਾ, ਉਹ ਅਠਾਈ ਜੂਨ ਉੱਨੀ ਸੌ ਚੌਦਾਂ ਵਿੱਚ ਆਸਟਰੀਆ ਦਾ ਸ਼ਹਿਜ਼ਾਦਾ ਸੀ, ਉਸਨੂੰ ਉਸਦੀ ਹੱਤਿਆ ਕਰ ਦਿੱਤੀ ਗਈ ਸੀ। ਕਤਲ ਜਿਹੜਾ ਸੀਗਾ ਸਰਬੀਆ ਨਾਲ ਸੰਬੰਧਿਤ ਗਰੁੱਪ ਦੇ ਦੋਸ਼ ਲੱਗੇ ਸਨ। ਇੱਥੇ ਹੀ ਪੂਰੀ ਦੁਨੀਆ ਜੰਗ ਵਿੱਚ ਸੜਨ ਲੱਗ ਪਈ। ਹਾਂਜੀ, ਨੈਕਸਟ ਇਹ ਜੰਗ ਕਿਵੇਂ ਲੜੀ ਗਈ ਅਤੇ ਇਸ ਵਿੱਚ ਕੀ ਕੀ ਹਥਿਆਰ ਵਰਤੇ ਗਏ। ਹਾਂਜੀ, ਸੈਨਿਕ ਜ਼ਮੀਨ ਹੇਠਾਂ ਖੁੱਡਾਂ ਵਿੱਚ ਮਹੀਨਿਆਂ ਸਾਲਾਂ ਤੱਕ ਬੈਠੇ, ਬਹੁਤ ਹੀ ਭਿਆਨਕ ਹਾਲਤ ਸਨ। ਨਵੇਂ ਹਥਿਆਰ, ਮਸ਼ੀਨ ਗਨ, ਗੈਸ ਹਮਲੇ, ਟੈਂਕ, ਜੰਗੀ ਹਵਾਈ ਜਹਾਜ਼, ਮਰੀਨ ਯਾਨੀ ਕਿ ਪਣਡੁੱਬੀਆਂ, ਇਸ ਵਿੱਚ ਵਰਤੀਆਂ ਗਈਆਂ। ਪਹਿਲੀ ਵਾਰ ਕਿੰਨੇ ਖਤਰਨਾਕ ਹਥਿਆਰ ਵਰਤੇ ਗਏ ਸਨ। ਫਸਟ ਵਰਲਡ ਵਾਰ ਵਿੱਚ ਭਾਰਤ ਦੀ ਭੂਮਿਕਾ ਕਿੱਥੇ ਜਿਹੀ ਸੀ, ਆਪਾਂ ਇਹ ਵੀ ਜਾਣਦੇ ਹਾਂ। ਭਾਰਤ ਵਿੱਚ ਉਸ ਸਮੇਂ ਬ੍ਰਿਟੇਨ ਦਾ ਰਾਜ ਸੀਗਾ। ਤੇਰਾਂ ਲੱਖ ਤੋਂ ਵੱਧ ਭਾਰਤੀ ਸਿਪਾਹੀ ਯੂਰਪ, ਅਫਰੀਕਾ, ਮੱਧ ਪੂਰਬ ਵਿੱਚ ਲੜੇ। ਲੱਖਾਂ ਲੋਕ ਸ਼ਹੀਦ ਹੋਏ, ਪਰ ਆਜ਼ਾਦੀ ਨਹੀਂ ਮਿਲੀ। ਨੈਕਸਟ ਆਪਾਂ ਗੱਲ ਕਰਾਂਗੇ ਫਸਟ ਵਰਲਡ ਵਾਰ ਦੇ ਵਿੱਚ ਕੀ ਨੁਕਸਾਨ ਹੋਇਆ। ਮਨੁੱਖੀ ਨੁਕਸਾਨ, ਇੱਕ ਕਰੋੜ ਤੋਂ ਵੱਧ ਮੌਤਾਂ, ਲੱਖਾਂ ਜ਼ਖਮੀ ਹੋ ਗਏ, ਅਨਾਥ ਬੱਚੇ, ਵਿਧਵਾ ਔਰਤਾਂ। ਆਰਥਿਕ ਨੁਕਸਾਨ ਹੋ ਗਿਆ, ਯੂਰਪ ਦੀ ਅਰਥ ਵਿਵਸਥਾ ਤਬਾਹ ਹੋ ਗਈ ਅਤੇ ਮਹਿੰਗਾਈ ਵੱਧ ਗਈ, ਭੁੱਖਮਰੀ ਬਹੁਤ ਜ਼ਿਆਦਾ ਵੱਧ ਗਈ। ਸਾਮਰਾਜਾਂ ਦਾ ਅੰਤ ਹੋਇਆ, ਕਈ ਸਾਮਰਾਜ ਪੂਰੀ ਤਰੀਕੇ ਨਾਲ ਅੰਤ ਹੋ ਗਏ, ਜਿਵੇਂ ਆਪਾਂ ਜਰਮਨ ਕਹਿ ਸਕਦੇ ਹਾਂ। ਜਰਮਨ 'ਤੇ ਬਹੁਤ ਸਾਰੀਆਂ ਪਾਬੰਦੀਆਂ ਲਾ ਦਿੱਤੀਆਂ ਸੀ। ਉਸ ਤੋਂ ਬਾਅਦ ਆਸਟਰੀਆ ਹੰਗਰੀ ਵੀ ਖਤਮ ਵਾਂਗੂ ਹੋ ਗਿਆ ਸੀਗਾ, ਆਟੋਮਨ ਅੰਪਾਇਰ ਵੀ ਖਤਮ ਹੋ ਗਿਆ ਸੀ। ਨੈਕਸਟ ਹੈਗਾ ਰੂਸੀ ਸਾਮਰਾਜ। ਇਸ ਜਿਹੜੇ ਰਾਜ ਸੀਗੇ ਖਤਮ ਹੋ ਚੁੱਕੇ ਸੀ ਉਸ ਸਮੇਂ, ਇੰਨਾ ਜਾਣੀ ਕਿ ਭਾਰੀ ਨੁਕਸਾਨ ਹੋਇਆ ਸੀ ਉਸ ਜੰਗ ਦਾ। ਨੈਕਸਟ ਆਪਾਂ ਕਰਾਂਗੇ ਕਿਹਨਾਂ ਨੂੰ ਇਹਦਾ ਫਾਇਦਾ ਹੋਇਆ ਸੀ ਜੰਗ ਦਾ। ਫਸਟ 'ਤੇ ਗੱਲ ਕਰਾਂਗੇ ਅਮਰੀਕਾ, ਸਭ ਤੋਂ ਵੱਡਾ ਆਰਥਿਕ ਫਾਇਦਾ, ਵਿਸ਼ਵ ਤਾਕਤ ਬਣ ਗਿਆ। ਬ੍ਰਿਟੇਨ ਤੇ ਫਰਾਂਸ ਵੀ ਜਿੱਤੇ, ਪਰ ਜਿੱਤ ਵੀ ਮਿਲੀ, ਪਰ ਕਮਜ਼ੋਰ ਹੋ ਗਏ। ਨੈਕਸਟ ਸੀਗਾ ਟ੍ਰੀਟੀ ਆਫ ਵਰਸਾਈਲ, ਜਿਹੜੀ ਉੱਨੀ ਸੌ ਉੱਨੀ ਵਿੱਚ ਹੋਈ ਸੀ। ਟ੍ਰੀਟੀ ਆਫ ਵਰਸਾਈਲ ਨੇ ਜਰਮਨੀ ਤੇ ਭਾਰੀ ਜੁਰਮਾਨਾ ਤੇ ਫੌਜ ਘਟਾਈ ਤੇ ਉਸ ਦੀ ਬਹੁਤ ਸਾਰੀ ਬੇਇੱਜ਼ਤੀ ਵੀ ਕਰ ਦਿੱਤੀ। ਇਹੀ ਜਿਹੜਾ ਸੈਕਿੰਡ ਵਰਲਡ ਵਾਰ ਦਾ ਕਾਰਨ ਬਣਿਆ ਸੀਗਾ। ਫਸਟ ਵਰਲਡ ਵਾਰ ਤੋਂ ਦੁਨੀਆ ਨੇ ਕੀ ਸਿੱਖਿਆ, ਉਹ ਜਾਣਦੇ ਹਾਂ। ਜੰਗ ਕੋਈ ਮਸਲੇ ਦਾ ਹੱਲ ਨਹੀਂ, ਨਫ਼ਰਤ ਵਿਕਾਸ ਨਹੀਂ ਹੈਗਾ। ਨੈਕਸਟ ਸਿੱਖਿਆ ਸੀਗਾ, ਉਸ ਤੋਂ ਬਾਅਦ ਹੀ ਲੀਗ ਆਫ ਨੇਸ਼ਨ, ਸ਼ਾਂਤੀ ਕਾਇਮ ਨਾ ਰਹੀ। ਬਾਅਦ ਵਿੱਚ ਸੈਕਿੰਡ ਵਰਲਡ ਵਾਰ ਹੋਈ। ਫਸਟ ਵਰਲਡ ਵਾਰ ਸਾਨੂੰ ਸਿਖਾਉਂਦਾ ਹੈ, ਜਦੋਂ ਲਾਲਚ, ਨਫ਼ਰਤ ਤੇ ਤਾਕਤ ਇਕੱਠੇ ਹੋ ਜਾਣ ਤਾਂ ਪੂਰੀ ਮਨੁੱਖਤਾ ਨੂੰ ਸਜ਼ਾ ਮਿਲਦੀ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ, ਲਾਈਕ ਕਰਨਾ। Thank you video ਦੇਖਣ ਦੇ ਲਈ ਬਹੁਤ ਬਹੁਤ।